ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਹੇਰਾਂ ਵਿਖੇ ਸਲਾਨਾ ਜੋੜ ਮੇਲਾ ਭਗਵਤੀ ਜਾਗਰਣ ਬਾਬਾ ਖੇਤਰਪਾਲ ਜੀ ਪਿੰਡ ਹੇਰਾਂ 19, 21, 22 ਜੁਲਾਈ ਨੂੰ ਸਮਾਗਮ ਬੜੀ ਧੂਮਧਾਮ ਨਾਲ ਕਰਵਾਏ ਜਾ ਰਹੇ। ਇਸ ਸਮਾਗਮ ਵਿੱਚ ਸੰਗਤਾਂ ਦੂਰੋਂ ਦੂਰੋਂ ਆਣ ਕੇ ਹਾਜ਼ਰੀਆਂ ਭਰਨ।
Pure Punjab Headline, Pure Punjab 24 ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਹਾਂ।
ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਟ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਹੇਰਾਂ ਵਿਖੇ ਧੰਨ ਧੰਨ ਬਾਬਾ ਖੇਤਰਪਾਲ ਜੀ ਮਹਾਰਾਜ ਜੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਸਮਾਗਮ ਹੋਣ ਜਾ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਂਗੇ ਕੁਝ ਗੁਰੂ ਦੇ ਸੇਵਾਦਾਰ, ਪ੍ਰਬੰਧਕ ਕਮੇਟੀ ਨਾਲ, ਉਹਨਾਂ ਦਾ ਇਸ ਸਮਾਗਮ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਜੀ।
ਮੇਰੇ ਵੱਲੋਂ ਸਾਰੇ ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, 19ਵੀਂ ਸਾਲਾਨਾ ਜੋੜ ਮੇਲੇ ਅਤੇ ਭਗਵਤੀ ਜਾਗਰਣ ਦੀਆਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਮੇਲਾ 19ਵਾਂ ਏ। ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਆਣ ਕੇ ਇੱਥੇ ਮੇਲੇ ਦੀ ਰੌਣਕ ਨੂੰ ਵਧਾਉਂਦੀਆਂ ਨੇ। ਸਾਰਿਆਂ ਦੇ ਸਹਿਯੋਗ ਨਾਲ 19ਵਾਂ ਸਾਲਾਨਾ ਜੋੜ ਮੇਲਾ ਪਹਿਲੇ ਦਿਨ 19 ਤਰੀਕ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਬਾਣੀ ਦੇ ਜਾਪ ਸ਼ੁਰੂ ਕੀਤੇ ਗਏ ਨੇ। ਉਸ ਤੋਂ ਬਾਅਦ ਹਵਨ ਜੱਗ ਹੋਇਆ, ਵਿਸ਼ਵ ਸ਼ਾਂਤੀ ਵਾਸਤੇ ਹਵਨ ਜੱਗ ਕੀਤਾ ਗਿਆ ਹੈ। ਤਰੀਕ ਰਾਤ 8 ਵਜੇ ਧੰਨ ਧੰਨ ਬਾਬਾ ਖੇਤਰਪਾਲ ਜੀ ਮਹਾਰਾਜ ਜੀ ਦੀ ਚੌਂਕੀ ਹੋਵੇਗੀ, 8 ਤੋਂ 10 ਤੀਕਰ ਹੈ। 21 ਤਰੀਕ ਦਿਨ ਨੂੰ ਗੁਰੂ ਪੁੰਨਿਆ ਦਾ ਸ਼ੁਭ ਦਿਹਾੜਾ ਏ। ਉਸ ਤੋਂ ਪਹਿਲੋਂ ਬਾਣੀ ਦੇ ਭੋਗ ਪਾਏ ਜਾਣਗੇ, ਉਸ ਤੋਂ ਬਾਅਦ ਬਾਬਾ ਜੀ ਦੇ ਕੀਰਤਨ ਹੋਣਗੇ, ਉਸ ਤੋਂ ਬਾਅਦ ਮਾਤਾ ਰਾਣੀ ਦਾ ਜਾਗਰਣ ਹੋਵੇਗਾ। ਉੱਥੇ ਬਹੁਤ ਮਸ਼ਹੂਰ ਕਲਾਕਾਰ ਸਾਰੇ ਪਹੁੰਚ ਰਹੇ ਨੇ। ਜਿੰਨੇ ਵੀ ਆਉਣਗੇ, ਜਿੰਨੀਆਂ ਵੀ ਸੰਗਤਾਂ ਆਉਣੀਆਂ, ਉਹਨਾਂ ਜੀ ਆਇਆਂ ਨੂੰ ਮੈਂ ਆਖਦਾ ਹਾਂ, ਮੋਸਟ welcome. ਮੈਂ ਤੁਹਾਡਾ ਆਪਣਾ ਪ੍ਰਦੀਪ ਸਹੋਤਾ, ਧੰਨਵਾਦ ਜੀ।
ਹਾਂਜੀ, ਸੰਗਤਾਂ ਦੇ ਮਨ 'ਚ ਉਤਸ਼ਾਹ ਵੱਧ ਤੋਂ ਵੱਧ ਦੇਖਣ ਨੂੰ ਮਿਲਦਾ ਹੈ।
ਹਾਂਜੀ।
ਪਰ ਇਸ ਸਾਲ ਦੇਖੀਏ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਐਤਕੀ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਹੈ। 19ਵਾਂ ਐਤਕੀ ਮੇਲਾ ਬਹੁਤ ਵਧੀਆ ਹੈ, ਸਾਰੀ ਸੰਗਤ ਬਹੁਤ ਵਧੀਆ, ਸਾਰਿਆਂ ਦੇ ਸਹਿਯੋਗ ਨਾਲ ਹੋਣ ਡਿਆ ਇਹ ਮੇਲਾ।
ਠੀਕ ਹੈ।
ਹਾਂਜੀ।
ਹਾਂਜੀ। ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀ ਭਰਨ ਵਾਸਤੇ ਆਉਂਦੀਆਂ?
ਸੰਗਤਾਂ ਯੂਕੇ ਤੋਂ ਵੀ ਆਈਆਂ ਹੋਈਆਂ ਜੀ, ਬਾਕੀ ਹੋਰ ਜਿੰਨੇ ਇੱਥੇ ਲੋਕਲ ਆਪਣੇ ਸਾਰੇ ਆਪਣੇ ਪਿੰਡ ਦੇ ਵੀ ਆ ਜਿੰਨੇ, ਸਾਰੇ ਪਹੁੰਚਦੇ ਆ ਜੀ।
ਠੀਕ ਹੈ।
ਹਾਂਜੀ।
ਠੀਕ। ਤੇ ਜੇ ਗੱਲ ਕਰੀਏ ਆਪਣਾ ਸਟੇਜ ਪ੍ਰੋਗਰਾਮ ਅੱਜ ਰਾਤ ਦਾ ਹੀ ਆਪਣਾ?
ਹਾਂਜੀ, ਅੱਜ ਰਾਤ ਨੂੰ ਆ। ਅੱਜ ਧੰਨ ਧੰਨ ਬਾਬਾ ਖੇਤਰਪਾਲ ਜੀ ਦੀ ਚੌਂਕੀ ਹੈ। ਕੱਲ੍ਹ ਨੂੰ ਸਵੇਰੇ ਪ੍ਰੋਗਰਾਮ ਹੈ ਗੁਰੂ ਪੁੰਨਿਆ ਦਾ, ਉਹ ਮਹਿਫਿਲ ਦੀਦਾਰ ਹੋਏਗੀ ਜੀ।
ਪੰਜਾਬ ਦੇ ਕਿਹੜੇ ਸੁਪਰਹਿੱਟ ਗੀਤਕਾਰ ਆ ਰਹੇ ਨੇ?
ਉਹ 'ਚ ਜੀ ਸੁਖਪਾਲ ਸੁੱਖਾ ਜੀ, ਸਿੱਧੂ ਜੀ ਸਵੇਰੇ ਕਰਨਗੇ। ਰਾਤ ਦਾ ਜਿਹੜਾ ਮਾਤਾ ਰਾਣੀ ਦਾ ਗੁਣਗਾਨ ਕਰਨਗੇ, ਉਹ ਸਾਡੇ ਹੈਗੇ ਆ ਮਨੋਜ ਰਾਣੇ ਜੀ ਹਿਮਾਚਲ ਤੋਂ ਅਤੇ ਜੋਤੀ ਸੱਭਰਵਾਲ ਜੀ।
ਠੀਕ ਹੈ।
ਹਾਂਜੀ, ਬਲਦੇਵ ਰਾਜ ਭੋਲਾ ਜੀ ਉਹਨਾਂ ਦੇ ਨਾਲ।
ਠੀਕ ਹੈ।
ਹਾਂਜੀ।
ਮਾਤਾ ਜੀ ਦਾ ਜਗਰਾਤਾ ਵੀ ਕੱਲ੍ਹ ਹੋਵੇਗਾ?
ਹਾਂਜੀ, ਕੱਲ੍ਹ ਰਾਤ ਦਾ ਹੈ।
ਠੀਕ ਹੈ।
ਹਾਂਜੀ।
ਠੀਕ। ਲਾਸਟ ਵਿੱਚ ਜਿੱਦਾਂ ਆਪਾਂ ਪੰਜਾਬ ਦੇ ਯੂਥ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਨਸ਼ਾ 'ਚ ਉਲਝ ਗਏ, ਉਹਨਾਂ ਨੂੰ ਆਪਣਾ ਕੀ ਸੰਦੇਸ਼, ਮੈਸੇਜ ਹੈ?
ਹਾਂਜੀ। ਉਹਨਾਂ ਨੂੰ ਇਹ ਆ ਕਿ ਧਾਰਮਿਕ ਕੰਮਾਂ 'ਚ ਪਵੋ, ਨਸ਼ੇ ਨਾ ਕਰੋ, ਆਪਣੇ ਘਰ ਬਰਬਾਦ ਸਾਰੇ ਹੋਈ ਜਾਣ ਡੇ ਨੇ।
ਇਸ ਕਰਕੇ ਮੈਂ ਕਹਿੰਦਾ ਸਾਰਿਆਂ ਨੂੰ ਵੀ ਧਾਰਮਿਕ ਹੋਵੋ ਆਪਣੇ। ਸਾਨੂੰ ਵੱਧ ਤੋਂ ਵੱਧ ਸਾਰੇ ਕਹਿੰਦੇ ਨੇ ਵੀ ਬੂਟੇ ਲਗਾਓ, ਹਰਿਆਲੀ ਹੋਣੀ ਚਾਹੀਦੀ ਹੈ। ਆਪਾਂ ਨੂੰ ਸਾਰਿਆਂ ਨੂੰ ਇਕੱਲਿਆਂ ਦੇ ਲਾਉਣ ਨਾਲ ਕੁਛ ਨਹੀਂ ਹੋਵੇਗਾ, ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ, ਫਿਰ ਹਰਿਆਲੀ ਹੋਵੇਗੀ। ਇੱਕ ਇੱਕ ਜਣਾ ਇੱਕ ਵੀ ਬੂਟਾ ਲਾਊਗਾ, ਕਿੰਨੇ ਬੂਟੇ ਹੋ ਜਾਣਗੇ।
ਸੰਗਤਾਂ ਨੂੰ ਮੁੱਖ ਦੇਖਦੇ ਹੋਏ ਹਰ ਸਾਲ ਦੀ ਤਰ੍ਹਾਂ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਨੇ, ਪਰ ਸੰਗਤਾਂ ਨੂੰ ਮੁੱਖ ਰੱਖਦੇ ਹੋਏ ਇਸ ਸਾਲ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਦੇਖੋ, ਗਰਮੀ ਦਾ ਮਾਹੌਲ ਹੈ, ਉਹਨਾਂ ਵਾਸਤੇ ਕੂਲਰ, ਪੱਖੇ ਕਾਫੀ ਇੰਤਜ਼ਾਮ ਕੀਤਾ ਹੋਇਆ। ਠੰਡੇ ਮਿੱਠੇ ਦੀ ਛਬੀਲ ਤਿੰਨੇ ਦਿਨ ਅਲੱਗ-ਅਲੱਗ ਚੱਲਦੀਆਂ ਨੇ।
ਠੀਕ ਹੈ।
ਮੇਰੇ ਵੱਲੋਂ ਔਰ ਸਾਡੇ ਗੁਰੂ ਮੁਰਸ਼ਿਦ ਜੀ ਸ਼੍ਰੀ ਸ਼੍ਰੀ ਸੰਤ ਬਿਧੀ ਰਾਮ ਜੀ, ਉਹਨਾਂ ਵੱਲੋਂ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ। ਔਰ ਸਾਰੀਆਂ ਸੰਗਤਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਹੁੰਮ ਹੁਮਾ ਕੇ ਪਹੁੰਚੋ ਔਰ ਮੇਲੇ ਦੀ ਰੌਣਕ ਨੂੰ ਵਧਾਓ ਜੀ।
ਠੀਕ।
ਹਾਂਜੀ।